ਹੁਣ ਗੇਟ ਬੰਦ ਕਰ ਲਿਆ। ਚੋਰ, ਇਹ ਚੋਰ ਸਾਰੇ ਇਕੱਠੇ ਨੇ।
ਸਾਡੇ ਵਰਗਿਆਂ ਨੂੰ ਕੁਛ ਨਹੀਂ ਕੀਤਾ ਹੁੰਦਾ। ਇੱਥੇ ਡੰਡੇ ਵੀ ਮਾਰ ਕੇ ਤੇ ਹਵਾਲਾਤ ਚ ਬਿਠਾਉਂਦੇ, ਕੋਈ ਇਨਸਾਫ ਨਹੀਂ ਮਿਲਦਾ। ਤੇ ਉਹਨੂੰ ਦੇਖੋ ਕਿਵੇਂ ਬੈਠਾ, ਤੇ ਖਾਕੀ ਵਰਦੀ ਵਾਲਾ ਕਰਕੇ ਤਾਂ ਇਹਨਾਂ ਨੂੰ ਬਿਠਾਇਆ ਉੱਤੇ।
ਸੋਲਾਂ ਅਪ੍ਰੈਲ ਨੂੰ ਲੇਟ ਚ ਲੇਟ ਅਹ ਲਾਈਟ ਚਲੀ ਗਈ ਤੇ ਬ- ਉਹ ਹਨੇਰੀ ਆ ਗਈ ਪੁੱਤ ਹਨਾ। ਇਹਨਾਂ ਨੇ ਮਾਰ ਮੂਰ ਕੇ ਉੱਥੇ ਸ- ਆਪਣੇ ਮੋਰਿੰਡੇ ਨਹਿਰ ਸੁੱਟਤਾ। ਤੁਹਾਡਾ ਤੇ ਗੌਰੀ ਦੇ ਮੰਮੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਕਹਿੰਦੇ ਵੀ ਪੰਜ ਵਜੇ ਆਓ, ਸਾਡੀ ਗੱਲ ਸੁਣੋ ਆ ਕੇ। ਫਿਰ ਸਾਨੂੰ ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਉਹਦਾ ਕਤਲ ਹੋ ਗਿਆ। ਇਹਨੂੰ ਕਿਹੜੀ ਕੀ ਲੋੜ ਪਈ ਦੀ ਜਿਹੜੀ ਇਹਨੇ ਗੋਲੀ ਮਾਰ ਕੇ ਉੱਥੇ ਸੁੱਟਣ ਦਾ?
ਥਾਣੇ ਵਾਲਿਆਂ ਨੇ ਦੱਸਿਆ ਤੁਹਾਨੂੰ?
ਇਹ ਇਹਨੇ ਕਿਸੇ ਨੇ ਦੱਸਿਆ, ਇਹਨੇ ਬਦਮਾਸ਼ੀ ਕੀਤੀ ਆਪਣੀ ਵਰਦੀ ਦੀ, ਮੈਂ ਤਾਂ ਫ- ਮੈਂ ਤਾਂ ਫੜ ਹੀ ਨਹੀਂ ਹੋਣਾ। ਕਮਿਸ਼ਨ ਨੂੰ ਚਿੱਠੀ ਆਈ, ਏਸੀਬੀ ਨੇ ਚਿੱਠੀ ਭੇਜੀ।
ਹੂੰ।
ਅਸੀਂ ਰੋਜ਼ ਐਸਐਚਓ ਕੋਲ ਸੀ, ਐਸਐਚਓ ਸਾਡੀ ਕੋਈ ਸੁਣਵਾਈ ਕਰਦਾ ਹੀ ਨਹੀਂ ਸੀਗਾ।
ਵੀ ਐਡਾ ਉਹਨੇ ਕੀ ਤੁਹਾਡਾ ਗੁਨਾਹ ਕਰ ਦਿੱਤਾ ਸੀਗਾ ਕਿ ਜਿਹੜਾ ਤੁਸੀਂ ਮੁੰਡਾ ਹੀ ਗਾਇਬ ਕਰ ਦਿੱਤਾ, ਉਹਨੂੰ ਗੋਲੀ ਮਾਰੀ, ਕੀ ਕੀਤਾ? ਸਾਨੂੰ ਪੂਰੀ ਇਹ ਤਰ੍ਹਾਂ ਇਤਲਾਹ ਨਹੀਂ ਨਾ ਦੇ ਰਹੇ, ਸਾਨੂੰ ਕਿਸੇ ਰਾਹ ਨਹੀਂ ਪਾ ਰਹੇ।
ਸਵਾ ਮਹੀਨਾ ਹੋ ਗਿਆ।
ਠੀਕ ਹੈ, ਉਹ ਬੂਆ ਸਿੰਘ ਮੁਲਾਜ਼ਮ ਇਹਨਾਂ ਨੇ ਫੜਿਆ ਵਾ ਮੌਕੇ ਦਾ, ਉਹ ਮੌਕੇ ਦਾ ਮੁਲਾਜ਼ਮ ਬਣ ਕੇ ਉੱਤੇ ਬੈਠਾ ਆਇਆ ਵਾ, ਬਲਕਿ ਹੈਗਾ ਉਹ ਮੁਜਰਮ ਆ। ਭਾਜੀ, ਇਹ ਬੂਆ ਸਿੰਘ ਦੀ ਪਿਸਤੌਲ ਹੋ ਸਕਦੀ ਹੈ ਜਾਂ ਕੋਈ ਦੋ ਨੰਬਰ ਦਾ ਅਸਲਾ ਵੀ ਹੋ ਸਕਦਾ ਹੈ।
ਪੰਜਾਬ ਦੇ Ludhiana ਦੇ ਵਿੱਚ ਅ, ਮੋਤੀ ਨਗਰ ਥਾਣੇ ਬਾਹਰ ਖੜੇ ਹਾਂ, ਜਿੱਥੇ ਕਿ ਰਾਤ ਦੇ ਬਾਰਾਂ ਵੱਜ ਕੇ ਨੇ ਅ, ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ। ਪੂਰਾ ਮਾਮਲਾ ਜਾਣਦੇ ਹਾਂ। ਅ, ਕੀ ਨਾਮ ਹੈ ਤੁਹਾਡਾ?
ਰਣਜੀਤ ਕੌਰ।
ਅ, ਕੀ ਇੱਥੇ ਮਾਮਲਾ ਹੋਇਆ, ਕੀ ਕਾਰਨ ਹੈ ਇੱਥੇ ਆਉਣ ਦਾ?
ਬੇਟੇ, ਆ ਜਿਹੜਾ ਬੂਆ ਸਿੰਘ ਹੈ ਥਾਣੇਦਾਰ ਬੈਠਾ ਨਾ, ਇਹ ਸੋਲਾਂ ਅਪ੍ਰੈਲ ਦੀ ਗੱਲ ਹੈਗੀ ਆ। ਇਹ ਬੂਆ ਸਿੰਘ, ਬੰਟੀ, ਗਗਨ ਆ, ਇਹ ਮੇਰੇ ਬੇਟੇ ਨੂੰ ਘਰੋਂ ਲੈ ਗਏ ਨੇ।
ਹੂੰ। ਹੂੰ।
ਅਸੀਂ ਸਾਨੂੰ ਡੇਢ ਮਹੀਨਾ ਥਾਣੇ ਧੱਕੇ ਖਾਂਦੇ ਨੂੰ, ਐਸਐਚਓ ਨੇ ਇਹਨਾਂ ਦਾ ਨਾਂ ਹੀ ਨਹੀਂ ਲਿਖਿਆ।
ਹੂੰ।
ਜਾਂ ਫਿਰ ਅਸੀਂ ਕੋਈ ਥਾਣਾ ਨਹੀਂ ਛੱਡਿਆ। ਕਮਿਸ਼ਨਰ ਦੇ ਪੇਸ਼ ਹੋਇਆ, ਉਹ ਵੀ ਚਿੱਠੀਆਂ ਇਹਨੇ ਦੱਬ ਲਈਆਂ ਹਨਾ।
ਹੂੰ।
ਫਿਰ ਅਸੀਂ ਏਸੀਬੀ ਦੇ ਗਏ।
ਹੂੰ।
ਏਸੀਬੀ ਨੇ ਫਿਰ ਅਸੀਂ ਇਹ ਭੈਣ ਜੀ ਨੇ ਸਾਰਾ ਕੁਝ ਦੱਸਿਆ ਵੀ ਬੂਆ ਸਿੰਘ ਨੇ ਏਦਾਂ ਏਦਾਂ ਕਰਕੇ ਕਤਲ ਕਰਤਾ ਹਨਾ।
ਹੂੰ।
ਤਾਂ ਉਹਨਾਂ ਨੇ ਕਾਰਵਾਈ ਕੀਤੀ ਹੈ। ਅਸੀਂ ਫੜਾਇਆ ਇਹਨੂੰ, ਇਹ ਪੁਲਿਸ ਵਾਲਿਆਂ ਨੇ ਨਹੀਂ ਫੜਿਆ।
ਕਤਲ ਕਿਹਦਾ ਕੀਤਾ?
ਮੇਰੇ ਬੇਟੇ ਦਾ।
ਕੀ ਨਾਮ ਬੇਟੇ ਦਾ?
ਗੁਰਜਿੰਦਰ ਸਿੰਘ।
ਕਿੰਨੀ ਉਮਰ ਹੈ?
ਗੋਰਾ, ਚਾਲੀ ਸਾਲ।
ਚਾਲੀ ਸਾਲ।
ਹਾਂ, ਉਹ ਘਰੇ, ਉਹਦੇ ਵਿੱਚ ਐਕਸੀਡੈਂਟ ਹੋ ਗਿਆ ਸੀਗਾ ਤੇ ਉਹ ਘਰੇ ਸੀਗਾ।
ਅ, ਕੀ ਕਰਦੇ ਸੀਗੇ? ਐਕਸੀਡੈਂਟ ਹੋ ਗਿਆ। ਤੇ ਵਿਆਹੇ ਹੋਏ ਸੀਗੇ?
ਵਿਆਹ ਹੋਇਆ ਸੀ ਪਹਿਲਾਂ, ਹਾਂ, ਫਿਰ ਤਲਾਕ ਹੋ ਗਿਆ ਸੀਗਾ।
ਅੱਛਾ, ਕਤਲ ਦਾ ਇਰਾਦਾ ਕੀ ਸੀਗਾ, ਕਿਉਂ ਕੀਤਾ?
ਇਹ ਇਹਨੂੰ ਬੂਆ ਸਿੰਘ ਨੂੰ ਪੁੱਛਣ ਕੰਜਰ ਨੂੰ ਜਿਹੜਾ ਬਿਠਾਇਆ ਇਹਨਾਂ ਨੇ।
ਬੂ ਅੱਛਾ, ਬੂਆ ਸਿੰਘ ਕੌਣ ਹੈ?
ਹਾਂ, ਇਹ ਆ, ਥਾਣੇਦਾਰ ਏਐਸਆਈ।
ਥਾਣੇ ਏਐਸਆਈ।
ਹਾਂ, ਲਾਡੋ ਲੱਗਿਆ ਹੋਇਆ ਇਹ।
ਇਹ ਕਦੋਂ ਦਾ ਮਾਮਲਾ ਸਾਰਾ?
ਇਹ ਸੋਲਾਂ ਅਪ੍ਰੈਲ ਦਾ।
ਸੋਲਾਂ ਅਪ੍ਰੈਲ ਦਾ।
ਸੋਲਾਂ ਅਪ੍ਰੈਲ ਨੂੰ ਲੇਟ ਚ ਲੇਟ ਅਹ ਲਾਈਟ ਚਲੀ ਗਈ ਤੇ ਬ- ਉਹ ਹਨੇਰੀ ਆ ਗਈ ਪੁੱਤ ਹਨਾ।
ਹੂੰ।
ਇਹਨਾਂ ਨੇ ਮਾਰ ਮੂਰ ਕੇ ਉੱਥੇ ਸ- ਆਪਣੇ ਮੋਰਿੰਡੇ ਨਹਿਰ ਸੁੱਟਣ ਦਾ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਮੋਰਿੰਡੇ ਨਹਿਰ ਦੇ ਵਿੱਚ ਤੁਹਾਡੇ ਪੁੱਤਰ ਦੀ ਲਾਸ਼ ਮਿਲੀ ਹੈ?
ਹਾਂ, ਸਾਨੂੰ ਏਐਸਆਈ ਨੇ ਦੱਸਿਆ ਵੀ ਵੀ ਅਹ ਨਾ, ਏਸੀਪੀ ਨੇ ਵੀ ਬੇਟੇ ਤੁ- ਅਹ ਤੁਹਾਡਾ ਤੇ ਗੌਰੀ ਦੇ ਮੰਮੀ ਬੋਲ ਰਹੇ ਹੋ?
ਕਿਹੜੀ ਐਸਆਈ? ਏਸੀ ਨੇ।
ਮੈਂ ਕਿਹਾ ਹਾਂਜੀ। ਕਹਿੰਦੇ ਵੀ ਪੰਜ ਵਜੇ ਆਓ, ਸਾਡੀ ਗੱਲ ਸੁਣੋ ਆ ਗਏ ਨੇ। ਫਿਰ ਸਾਨੂੰ ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਉਹਦਾ ਕਤਲ ਹੋ ਗਿਆ, ਵੀ ਇਹਨਾਂ ਨੇ ਉਹ ਉੱਧਰ ਬਹੁਤ ਦੂਰ ਜਾ ਕੇ ਉਹਨੂੰ ਸੁੱਟ ਆਂਦਾ।
ਹੂੰ।
ਅੱਛਾ, ਤੁਹਾਡਾ ਜਦੋਂ ਬੇਟਾ ਸੋਲਾਂ ਅਪ੍ਰੈਲ ਨੂੰ ਆਇਆ ਸੀਗਾ, ਘਰੇ ਆਇਆ ਸੀਗਾ ਜਾਂ ਬਾਹਰੋਂ ਬਾਰੀ ਅ, ਬਾਹਰ ਕਿਤੇ ਜਾਂ ਫੋਨ ਵਗੈਰਾ ਆਇਆ ਤੁਹਾਨੂੰ?
ਉਹ ਘਰੇ ਸੀਗਾ ਬੇਟੇ, ਇਹ ਹੇਠਾਂ ਖੜੇ ਸੀ ਕੰਜਰ ਤਿੰਨੇ ਜਾਣੇ, ਗਗਨ ਤੇ ਬੰਟੀ ਮੋਟਰਸਾਈਕਲ ਤੇ, ਬੂਆ ਸਿੰਘ ਗੱਡੀ ਤੇ ਖੜਾ ਸੀ ਮੋੜ ਮੋੜ ਤੇ।
ਅੱਛਾ। ਹੂੰ। ਇਹ ਕਿੱਥੇ ਗਏ ਸੀਗੇ ਇਹਨੂੰ ਲੈ ਕੇ?
ਇਹ ਹੁਣ ਪਤਾ ਨਹੀਂ ਕਿੱਥੇ ਲੈ ਗਏ, ਬੰਟੀ ਦੇ ਘਰੇ।
ਅੱਛਾ।
ਬੰਟੀ ਘਰੇ ਇਹਨੇ ਸ਼ਰਾਬ ਪੀਤੀ, ਉੱਥੇ ਕਿਤੇ ਉਹਦੇ ਨਾਲ ਕੋਈ ਗੱਲ ਹੋਈ ਹੋਣੀ ਆ, ਇਹ ਤਾਂ ਸਾਨੂੰ ਨਹੀਂ ਪਤਾ।
ਹੂੰ। ਹੂੰ। ਹੂੰ।
ਇਹਨੂੰ ਕਿਹੜੀ ਕੀ ਲੋੜ ਪਈ ਦੀ ਜਿਹੜੀ ਇਹਨੇ ਗੋਲੀ ਮਾਰ ਕੇ ਉੱਥੇ ਸੁੱਟਣ ਦਾ?
ਹੂੰ। ਹੂੰ।
ਕਿਉਂ ਸੁੱਟਿਆ?
ਤੁਹਾਨੂੰ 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 ਕਿੱਦਾਂ ਪਤਾ ਲੱਗਿਆ ਗੋਲੀ ਮਾਰੀ?
ਹਾਂ, ਗੋਲੀ ਮਾਰੀ ਸਾਨੂੰ ਪਤਾ ਨਹੀਂ, ਮਹੱਲੇ ਵਾਲੇ ਜਿਹੜੇ ਕੋਲ ਨੇ ਉਹ ਜਿਹੜੇ ਬੋਲੇ ਨੇ, ਉਹਨਾਂ ਨੂੰ ਸੁਣਦਾ ਨਹੀਂ। ਇਹਨੇ ਇਹ ਇਹਨੇ ਕਿਸੇ ਨੇ ਦੱਸਿਆ, ਇਹਨੇ ਬਦਮਾਸ਼ੀ ਕੀਤੀ ਆਪਣੀ ਵਰਦੀ ਦੀ, ਮੈਂ ਤਾਂ ਫ- ਮੈਂ ਤਾਂ ਫੜ ਹੀ ਨਹੀਂ ਹੋਣਾ।
ਅੱਛਾ, ਮਹੱਲੇ ਵਾਲਿਆਂ ਨੇ ਦੱਸਿਆ ਤੁਹਾਨੂੰ? ਹੂੰ। ਹੂੰ।
ਹਾਂ, ਸਾਡੀ ਮੰਗ ਬੇਟੇ ਮੇਰੇ ਹੀ ਹੈ, ਇਹਨੂੰ ਇਹਨੂੰ ਫਾਂਸੀ ਦਿੱਤੀ ਜਾਵੇ, ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ।
ਹੂੰ। ਤੇ ਗੋਰਾ ਰਹਿੰਦਾ ਕਿੱਥੇ ਆ?
ਮੇਰੇ ਨਾਲ ਰਹਿੰਦੇ ਸੀ ਐਮ ਆਈ ਜੀ ਕਲੋਨੀ।
ਐਮ ਆਈ ਜੀ ਕਲੋਨੀ ਜੀ। ਅ, ਕਿੰਨੇ ਕੁ ਸਾਲਾਂ ਤੱਕ ਰਹਿ ਰਹੇ ਸੀ Ludhiana ਇੱਥੇ?
ਹਾਂ, ਅਸੀਂ ਮਾਂ ਸਾਨੂੰ ਚਾਲੀ ਸੌ ਦੇ ਰਹਿੰਦੇ ਨੇ ਤੇ।
ਚਾਲੀ ਸਾਲ ਹੋ ਗਏ ਰਹਿੰਦੇ ਨੂੰ।
ਹਾਂ ਹਾਂ
ਤੇ ਮਕਸਦ ਅ, ਦੱਸਿਆ ਜਾਂਦਾ ਤੁਹਾਡੇ ਵੱਲੋਂ ਕਿ ਗੱਡੀ ਬਿਠਾ ਕੇ ਲੈ ਕੇ ਕਿੱਥੇ ਹੋਰ ਖਾਣ ਪੀਣ ਲੈ ਗਏ।
ਹਾਂ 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 ਹਾਂ।
ਇਹ ਇਹਨਾਂ ਕੀ ਕੋਈ ਯਾਰੀ ਦੋਸਤੀ ਸੀਗੀ ਇਹਨਾਂ ਦੀ ਕੋਈ?
ਉਹ ਹੈ ਬੇਟੇ, ਉਹ ਵੀ ਅਮ, ਘਰੋਂ ਜਾਂ ਵਿਹਲਾ ਹੁੰਦਾ ਸੀ, ਟੈਨਸ਼ਨ ਵਿੱਚ ਰਹਿੰਦਾ ਸੀ ਕਿ ਉਹਦੇ ਐਕਸੀਡੈਂਟ ਹੋਣ ਕਰਕੇ ਸਿਰ 'ਚ ਪੰਤਾਲੀ ਟਾਂਕੇ ਲੱਗੇ ਹੋਏ ਸੀਗੇ ਨਾ, ਪਾਰਕ ਜਾ ਕੇ ਬਹਿ ਜਾਂਦਾ ਸੀ। ਇਹਨਾਂ ਨੇ ਸੋਚਿਆ ਵਿਹਲਾ, ਇਹਨੂੰ ਆਪਣੇ ਨਾਲ ਰਲਾ ਲਓ।
ਹੂੰ।
ਉਹ ਦਾਰੂ ਨਾਲ ਸਤਸੰਗੀ ਬੰਦੇ ਆ, ਇਹਨਾਂ ਨੇ ਦਾਰੂ ਪੀਣ ਵੀ ਲਾਤਾ ਉਹਨੂੰ, ਦਾਰੂ ਪੀ ਕੇ ਉੱਥੇ ਸੁੱਟ ਕੇ ਆਏ ਨੇ।
ਹੂੰ। ਅੱਛਾ।
ਫਿਰ ਅਰ ਕਿੰਨੀ ਉੱਚੀ ਥਾਂ ਤੋਂ ਇਹਨਾਂ ਨੇ ਉੱਥੇ ਸੁੱਟ ਕੇ ਆਂਦਾ। ਇਹ ਮਰ ਜਾਵੇ, ਮੈਂ ਤਾਂ ਕਹਿੰਦੀ ਹਾਂ ਇਹਦਾ ਕੱਖ ਨਾ ਰਹੇ ਇਹਦਾ।
ਹੂੰ। ਤੁਸੀਂ ਅ, ਜਦੋਂ ਤੁਹਾਡਾ ਬੇਟਾ ਗਾਇਬ ਹੋਇਆ ਸੋਲਾਂ ਤਰੀਕ ਨੂੰ, ਉਸ ਤੋਂ ਬਾਅਦ ਤੁਸੀਂ ਕੋਈ ਕੰਪਲੇਂਟ ਵਗੈਰਾ ਦਿੱਤੀ ਹੈ ਕਮਿਸ਼ਨਰ?
ਬ- ਮ- ਅਹ ਕਮਿਸ਼ਨਰ ਤੋਂ ਚਿੱਠੀ ਆਈ, ਏਸੀਪੀ ਨੇ ਚਿੱਠੀ ਭੇਜੀ।
ਹੂੰ।
ਅਸੀਂ ਰੋਜ਼ ਐਸਐਚਓ ਕੋਲ ਸੀ, ਐਸਐਚਓ ਸਾਡੀ ਕੋਈ ਸੁਣਾਈ ਕਰਦਾ ਹੀ ਨਹੀਂ ਸੀਗਾ, ਬਿਲਕੁਲ ਨਹੀਂ ਕੀਤੀ ਸੁਣਾਈ ਇਹਨੇ।
ਹੂੰ। ਤੇ ਹੁਣ ਹੁਣ ਅ, ਕੋਈ ਅਧ- ਉ- ਉੱਚ ਅਧਿਕਾਰੀ ਮਿਲਿਆ ਤੁਹਾਨੂੰ ਇੱਥੇ ਦੇ?
ਕਿਤੇ ਉੱਥੇ ਮਿਲਿਆ ਜਮਾਲਪੁਰ।
ਕਿੱਥੇ ਜੀ? ਜਮਾਲ।
ਹਾਂ
ਐਸਪੀ ਸੀ,
ਹਾਂਜੀ,
ਹਾਂ,
ਐਸਪੀ ਤੇ ਏਸੀਪੀ ਤੇ ਐਸਪੀ ਸਾਹਿਬ ਸੀਗੇ।
ਅਰੇ ਇੱਧਰ ਆਓ ਜੀ। ਹਾਂਜੀ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਤੁਹਾਨੂੰ ਇਨਸਾਫ ਮਿਲੇਗਾ ਤੇ ਤੁਸੀਂ ਜਾਓ ਬੀਬੀ।
ਹੂੰ। ਹੂੰ।
ਆਏ ਸ- ਅਫਸਰ ਨੇ, ਵ- ਵੱਡੇ ਅਫਸਰ ਨੇ ਇਹਨਾਂ ਨੂੰ ਫੜਿਆ।
ਹੂੰ। ਕਿੰਨੇ ਕੁ ਅ, ਅ, ਮੁਜਰਮ ਜਿਹੜੇ ਕੀ ਆ ਪਕੜੇ ਪਕੜੇ ਗਏ ਨੇ?
ਹਾਲੇ ਇੱਕੋ ਮੁਲਜ਼ਮ ਫੜਿਆ।
ਇੱਕ ਹੀ ਮੁਜਰਮ।
ਉਹ ਵੀ ਅਸੀਂ ਫੜਾਇਆ, ਉਹ ਵੀ ਅਸੀਂ ਫੜਾਇਆ, ਪੁਲਿਸ ਨੇ ਨਹੀਂ ਚੱਕਿਆ ਇਹਨੂੰ, ਅਸੀਂ ਫੜਾਇਆ।
ਹਾਂਜੀ। ਅੱਛਾ, ਉਹ ਕਿੱਦਾਂ? ਤੁਸੀਂ ਕਿਉਂ ਤੁਸੀਂ ਕਿਉਂ? ਇਹ ਤਾਂ ਪੁਲਿਸ ਦਾ ਕੰਮ ਹੈ ਜੀ।
ਇਹ ਪੁਲਿਸ ਦਾ ਕੰਮ ਹੈ, ਜਾਓ ਚੱਕਦੇ ਨਹੀਂ ਸੀ ਅਸੀਂ ਫਿਰ ਇਹਨਾਂ ਨੇ ਥਾਣੇ ਨਾਂ ਲਿਆ ਇਹਦਾ, ਇਹਨਾਂ ਨੇ ਫੜ ਲਿਆ ਫਿਰ ਕੱਲ ਉਹ।
ਹੂੰ। ਕੋਈ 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 ਐਸਐਚਓ ਵਗੈਰਾ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਜਾਂ ਕੋਈ ਬੁਲਾਇਆ ਤੁਹਾਨੂੰ ਥਾਣੇ ਕਿ ਇੱਦਾਂ ਉਹ ਸਾਨੂੰ ਦੱਸੋ ਇਹ ਤੁਹਾਡਾ ਬੇਟਾ ਕਿਤੇ ਕੁਝ ਗੁੰਮਿਆ ਹੈ?
ਅਸੀਂ ਆ ਕੇ ਦੱਸਦੇ ਸੀ ਬੇਟੇ, ਐਸਐਚਓ ਸਾਨੂੰ ਅੰਦਰ ਹੀ ਨਹੀਂ ਵੜਨ ਦਿੰਦਾ ਸੀਗਾ।
ਕਾਰਨ ਕੋਈ?
ਕਾਰਨ ਇਹਨੂੰ ਪਤਾ ਹੋਣਾ ਐਸਐਚਓ ਨੂੰ ਵੀ ਕੀ ਕਾਰਨ ਆ ਵਿੱਚੋਂ।
ਹੂੰ।
ਕਾਰਨ ਸਪੋਰਟ ਕਰਦਾ ਸੀ।
ਸੋ ਬਿਲਕੁਲ ਇਹ ਪਰਿਵਾਰ ਦੀ ਤੁਸੀਂ ਸਾਰੀ ਗੱਲਬਾਤ ਸੁਣੀ।
ਹਾਂ।
ਰਾਤ ਦੇ ਬਾਰਾਂ ਸਾਢੇ ਬਾਰਾਂ ਵੱਜ ਗਏ ਨੇ। ਪਰਿਵਾਰ ਦੇਖ ਸਕਦੇ ਹੋ ਕਿ ਮੋਤੀ ਨਗਰ ਥਾਣੇ ਦੇ ਬਾਹਰ ਅ, ਗੁਹਾਰ ਲਗਾ ਰਿਹਾ ਵਾ ਪ੍ਰਸ਼ਾਸਨ ਤੋਂ ਕਿ ਸਾਡੇ ਸਾਨੂੰ ਸਾਡੇ ਸਾਡੇ ਬੇਟੇ ਦਾ ਜਿਹੜਾ ਕਤਲ ਹੋਇਆ ਵਾ ਉਸ ਦਾ ਇਨਸਾਫ ਮਿਲਣਾ ਚਾਹੀਦਾ। ਹਾਲਾਂਕਿ ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਕਤਲ ਹੋਇਆ ਕੀ ਹੋਇਆ। ਇੱਕ ਹੋਰ ਮੈਂਬਰ ਮੇਰੇ ਨਾਲ ਜੁੜੇ ਨੇ ਪਰਿਵਾਰ। ਕੀ ਨਾਮ ਹੈ ਤੁਹਾਡਾ?
ਮੇਰਾ ਅਮਨਪ੍ਰੀਤ ਸਿੰਘ ਜੀ ਨਾਮ।
ਤੁਸੀਂ ਕੀ ਲੱਗਦੇ ਹੋ ਅ, ਗੋਰੇ ਦੇ?
ਮੇਰੇ ਭਰਾ ਬਣੇ ਹੋਏ ਨੇ ਜੀ, ਮੇਰੇ ਇਹ ਮਾਤਾ ਜੀ ਮਾਸੀ ਨੇ, ਤੇ ਬਹੁਤ ਹੀ ਪਰਮਾ- ਪੁਰਾਣੇ ਸਾਡੇ ਰਿਲੇਸ਼ਨ ਨੇ, ਆਪਸ ਦੇ ਵਿੱਚ ਮਿਲਵਰਤ ਹੈ ਜੀ।
ਠੀਕ ਹੈ ਜੀ। ਹੂੰ। ਜੀ ਜੀ। ਅੱਛਾ, ਅ, ਕੀ ਹੋਇਆ ਕਿ ਹੁਣ ਤੁਸੀਂ ਇੱਥੇ ਗੁਹਾਰ ਲਗਾ ਰਹੇ ਹੋ, ਕੋਈ ਅੰਦਰ ਗੱਲਬਾਤ ਕੀਤੀ ਤੁਸੀਂ ਜਾ ਕੇ? ਅ, ਕੀ ਇਨਸਾਫ ਦੀ ਮੰਗ ਕਰ ਰਹੇ ਹੋ?
ਭਾਜੀ, ਅੰਦਰ ਗੱਲਬਾਤ ਸੁਣ ਹੀ ਨਹੀਂ ਰਹੇ, ਸਾਨੂੰ ਖੜਨ ਹੀ ਨਹੀਂ ਦੇ ਰਹੇ।
ਹੂੰ।
ਠੀਕ ਹੈ, ਉਹ ਬੂਆ ਸਿੰਘ ਮੁਲਾਜ਼ਮ ਇਹਨਾਂ ਨੇ ਫੜਿਆ ਵਾ ਮੌਕੇ ਦਾ, ਉਹ ਮੌਕੇ ਦਾ ਮੁਲਾਜ਼ਮ ਬਣ ਕੇ ਉੱਤੇ ਬੈਠਾ ਹੋਇਆ ਵਾ, ਬਲਕਿ ਹੈਗਾ ਉਹ ਮੁਜਰਮ ਆ।
ਹੂੰ। ਹੂੰ ਹੂੰ
ਉਹਨੂੰ ਤੁਸੀਂ ਏਸੀ 'ਚ ਬਿਠਾਇਆ ਹੋਇਆ ਵਾ, ਉਹਨੂੰ ਹਵਾਲਾਤ 'ਚ ਦੋ ਚੱਕ ਕੇ।
ਹੂੰ ਹੂੰ
ਅਸੀਂ ਅਸੀਂ ਇਹ ਥੋੜੀ ਦੇਖਣਾ ਵਾ ਕਿ ਉਹ ਮੁਲਾਜ਼ਮ ਕੀ ਆ।
ਹੂੰ ਹੂੰ
ਪੰਜਾਬ ਸਰਕਾਰ ਨੂੰ ਚਾਹੀਦਾ ਇਹੋ ਜਿਹੇ ਮੁਲਾਜ਼ਮਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਇਹਨਾਂ ਨੂੰ ਡਿਊਟੀ ਤੋਂ ਬਰਖਾਸਤ ਕੀਤਾ ਜਾਵੇ, ਕਿਉਂਕਿ ਇਹੋ ਜਿਹੇ ਭਾਜੀ ਖਰ ਦਿਮਾਗ ਮੁਲਾਜ਼ਮ ਡਿਊਟੀ ਤੇ ਨਹੀਂ ਚਾਹੀਦੇ ਸਾਨੂੰ।
ਹੂੰ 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 ਅੱਛਾ ਭਾਜੀ, ਇੱਕ ਸਵਾਲ ਉੱਠਦਾ ਵੀ ਗੋਲੀ ਗਨ ਕਿੱਥੋਂ ਆਈ, ਗਨ ਕਿਹੜੀ ਸੀਗੀ, ਕੁਝ ਪਤਾ ਲੱਗਿਆ ਤਾਂ?
ਇਹ ਬੂਆ ਸਿੰਘ ਦੀ ਪਿਸਤੌਲ ਬੂਆ ਸਿੰਘ ਦਾ
ਭਾਜੀ, ਇਹ ਬੂਆ ਸਿੰਘ ਦੀ ਪਿਸਤੌਲ ਹੋ ਸਕਦੀ ਹੈ ਜਾਂ ਕੋਈ ਦੋ ਨੰਬਰ ਦਾ ਅਸਲਾ ਵੀ ਹੋ ਸਕਦਾ ਹੈ।
ਹੋ ਸਕਦਾ ਹੈ।
ਪੁਲਿਸ ਵਾਲੇ ਨੇ ਇਹਨਾਂ ਦੀ ਅਪਰੋਚ ਕਈ ਥਾਵਾਂ ਤੇ ਹੁੰਦੀ ਹੈ।
ਹੂੰ
ਅਸੀਂ ਇਸ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਪੁਲਿਸ ਸਾਨੂੰ ਪੂਰੀ ਜਾਣਕਾਰੀ ਦੇ ਨਹੀਂ ਰਹੀ, ਗੱਲਬਾਤ ਵੀ ਨਹੀਂ ਕਰ ਰਹੇ।
ਦੇ ਨਹੀਂ ਰਹੀ, ਠੀਕ ਹੈ, ਠੀਕ।
ਨਹਿਰ ਸੁੱਟਾ ਹੁੰਦਾ ਇਹਨੇ ਹਰਾਮੀ ਨੇ।
ਭਾਜੀ। ਅੱਛਾ, ਕੀ ਨਾਮ ਹੈ ਤੁਹਾਡੇ ਮੁੰਡੇ ਦਾ?
ਗੁਰਜਿੰਦਰ ਸਿੰਘ।
ਹੈ?
ਹਾਂ,
ਇਹ ਕਿਹਨੇ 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 ਮਾਰਿਆ ਵਾ?
ਕਿੰਨੇ ਕਿੰਨੇ ਮਾਰੇ ਜੀ?
ਇਹ ਬੂਆ ਸਿੰਘ ਨੇ।
ਇਹ ਕੀ ਕੌਣ ਹੈ ਬੂਆ ਸਿੰਘ?
ਇਹ ਥਾਣੇਦਾਰ ਆ, ਥਾਣੇਦਾਰ ਬੰਟੀ ਗਗਨ ਆ, ਥਾਣੇਦਾਰ ਆ ਕੰਜਰ ਹਰਾਮੀ ਆ, ਮੇਰਾ ਮੁੰਡਾ ਮਾਰ ਕੇ ਬੰਟੀ ਦੇ ਘਰੇ।
ਹੈ ਥਾਣੇਦਾਰ ਮਾਰਿਆ ਕਿੱਥੇ ਹੈ? ਅੱਛਾ, ਕਦੋਂ
ਹਾਂ, ਹੁਣ ਗੇਟ ਬੰਦ ਕਰ ਲਿਆ। ਚੋਰ, ਇਹ ਚੋਰ ਸਾਰੇ ਇਕੱਠੇ ਨੇ।
ਕਦੋਂ ਦਾ ਮਾਮਲਾ ਹੈ ਸਾਰਾ?
ਇਹ ਸੋਲਾਂ ਤਰੀਕ ਨੂੰ ਮਾਰਿਆ ਇਹਨਾਂ ਨੇ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਪਤਾ ਲੱਗ ਵਿੱਚੋਂ ਦੱਸਣ ਵਾਲੇ ਬਥੇਰੇ ਨੇ।
ਅੱਛਾ ਜੀ, ਤੇ
ਹਾਂ,
ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਾ ਮਾਤਾ ਜੀ?
ਨਹੀਂ, ਹੁਣ ਦਸ ਮਿੰਟ ਬਾਅਦ ਸਾਨੂੰ ਦਿਖਾਣਗੇ ਜੀ ਇਹ ਅੰਦਰ।
ਨਹੀਂ
ਹੁਣ ਜਿਹੜਾ ਬਿਠਾਇਆ ਮਾਤਾ ਜੀ, ਕੌਣ ਆ ਜਿਹੜੇ ਕੁਰਸੀ ਤੇ ਬਿਠਾਇਆ, ਕੌਣ ਆ?
ਇਹ ਨਾ ਇਹ ਇਹ ਕੰਜਰ, ਇਹ ਗੋ ਇਹ ਜ- ਗੋਰੇ ਦਾ ਸਹੁਰਾ ਇਹ, ਤਾਂ ਕਰਕੇ ਇਹਨੇ ਗੋਰੇ ਨੇ ਮਾਰਿਆ।
ਇਹ ਤੁਹਾਡਾ ਲੜਕਾ ਕਿੰਨੀ ਤਰੀਕ ਦਾ ਗਿਆ ਸੀਗਾ ਜੀ?
ਸੋਲਾਂ ਤਰੀਕ ਦਾ।
ਸੋਲਾਂ ਤਰੀਕ ਦਾ।
ਹਾਂ, ਆ ਆਹੀ ਲੈ ਕੇ ਆਇਆ ਸੀ ਬੂਆ ਸਿੰਘ ਤੇ ਬੰਟੀ ਗਗਨ, ਤਿੰਨੋਂ ਜਾਣੇ।
ਕਿੰਨੇ ਨਾਲ ਗਿਆ ਸੀਗਾ ਜੀ?
ਬਾਕੀ ਹੋਰਾਂ ਦਾ ਪਤਾ ਨਹੀਂ ਸਾਨੂੰ।
ਤੇ ਹੁਣ ਪਤਾ ਕੀ ਲੱਗਿਆ ਤੁਹਾਨੂੰ, ਕੀ ਕਹਿੰਦੇ ਅੰਦਰ, ਕੀ ਕਹਿੰਦੇ?
ਇਹਨਾਂ ਨੇ ਇਹਨੇ ਨਹਿਰ ਸੁੱਟਿਆ ਇਹਨਾਂ ਨੂੰ।
ਅੱਛਾ ਜੀ।
ਤੁਹਾਡਾ
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਨਹਿਰ 'ਚ ਸੁੱਟਿਆ ਜੀ?
ਸਾਨੂੰ ਪਸੰਦ ਤਾਂ ਉਦੋਂ ਨਹੀਂ ਪਤਾ। ਮੇਰੀ ਨਨਾਣ ਆ, ਇਹਨੇ ਮੈਨੂੰ ਵੀਹ ਪੱਚੀ ਦਿਨਾਂ ਬਾਅਦ ਦੱਸਿਆ ਵੀ ਇਹ ਕਿਤੇ ਮਰ ਨਾ ਜਾਵੇ, ਕੱਲੀ ਕਿਵੇਂ ਰਹੂਗੀ, ਹਨਾ। ਪਰ ਇਹ ਆ ਦੇਖੋ ਕੀ ਚਾਲਾਂ ਖੇਡਦੇ ਨੇ।
ਤੁਸੀਂ ਜਦੋਂ ਤੁਹਾਡਾ ਬੇਟਾ ਗਾਇਬ ਹੋਇਆ, ਤੁਸੀਂ ਕੋਈ ਕੰਪਲੇਂਟ ਲਿਖਾਈ?
ਹਾਂ, ਇੱਥੇ ਲਿਖਾਈ ਆ, ਸਾਨੂੰ ਐਸਓਸੀ ਨੇ ਅੰਦਰ ਨਹੀਂ ਵੜਨ ਦਿੱਤਾ ਕਦੇ।
ਕੀ ਕਹਿੰਦਾ ਜੀ ਐਸਐਚਓ ਉਸ ਟਾਈਮ?
ਕਹਿੰਦਾ ਸੀ ਚਲੋ ਬੀਬੀ ਜਾਓ, ਤੂੰ ਕਹਿੰਦਾ ਵਿਹਲੀ ਹੈਗਾ, ਟੱਬਰ ਇਕੱਠਾ ਕਰ ਲਿਆਉਣੀ ਆ।
ਕਿੰਨਾ ਕੁ ਕਿੰਨੇ ਕੁ ਮਹੀਨੇ ਹੋ ਗਏ ਤੁਹਾਡੇ ਬੇਟੇ ਨੂੰ ਲਾਪਤਾ ਹੋਏ?
ਸੋਲਾਂ ਤਰੀਕ ਦੇ ਵੇਲੇ ਅਸੀਂ ਇੱਥੇ ਘੁੰਮਦੇ ਆ,
ਸੋਲਾਂ ਕਿਹੜੀ ਅਪ੍ਰੈਲ, ਸੋਲਾਂ ਅਪ੍ਰੈਲ।
ਸੋਲਾਂ ਅਪ੍ਰੈਲ ਨੂੰ।
ਠੀਕ ਹੈ ਜੀ।
ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਘਰੋਂ ਕੀ ਕਹਿ ਕੇ ਗਿਆ ਸੀ ਉਹ?
ਉਹ ਕੁਝ ਨਹੀਂ ਹੈ ਗਿਆ, ਹੇਠਾਂ ਉਤਰ ਗਿਆ।
ਅੱਜ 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 ਤੁਸੀਂ ਥਾਣੇ ਦਾ ਰੁਖ ਕਿੱਦਾਂ ਕੀਤਾ?
ਥਾਣੇ ਦਾ ਰੁੱਖਣ ਇਹ ਮਰਿਆ ਫਿਰਦਾ ਐਸਐਚਓ। ਮੈਂ ਮੈਂ ਫੜ ਹੁਣ ਇਹ ਫੜ ਲਿਆਂਦਾ, ਇਹਨਾਂ ਦਾ ਮੁਲਾਜ਼ਮ ਆ ਨਾ, ਤਾਂ ਕੁਰਸੀ ਤੇ ਬਿਠਾਇਆ।
ਆਂਟੀ ਜੀ, ਮੌਤ ਕਿਸ ਤਰ੍ਹਾਂ ਹੋਈ ਤੁਹਾਡੇ ਬੇਟੇ ਦੀ?
ਇਹ ਇਹਨੇ ਮਾਰੀ ਆ ਗੋਲੀ, ਇਹਨੇ ਬੂਆ ਸਿੰਘ ਨੇ।
ਇਹ ਇਹਨੂੰ
ਤੁਸੀਂ ਇੱਕ ਮਿੰਟ, ਇੱਕ ਮਿੰਟ, ਤੁਸੀਂ
ਗੋਲੀ ਮਾਰੀ।
ਨਹੀਂ, ਐਸਾ ਨੂੰ ਪੁੱਛੋ ਸਾਰਾ ਕੁਝ ਜਿਹੜਾ ਬੈਠਾ ਅੰਦਰ।
ਇਹਨੂੰ ਪੁੱਛ ਬੜੇ, ਇਹਨੂੰ ਪੁੱਛੋ।
ਤੁਸੀਂ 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 ਡੈੱਡ ਬੋਡੀ ਦੇਖੀ?
ਕੁਛ ਨਹੀਂ ਦੇਖਿਆ ਸੀ। ਅੱਜ ਸਾਨੂੰ ਪੁਲਿਸ ਵਾਲੇ ਮੌਕਾ ਦਿਖਾਇਆ ਵੀ ਇੱਥੋਂ ਇਹਨੇ ਥੱਲੇ ਸੁੱਟਤਾ।
ਤੁਹਾਡੇ ਕੋਲ ਕੌਣ ਆਇਆ ਸੀਗਾ?
ਸਾਡੇ ਕੋਲੇ ਅਸੀਂ ਏਸੀਪੀ ਕੋਲ ਗਏ ਸੀ ਇੱਥੇ ਜਮਾਲਪੁਰ।
ਹਾਂਜੀ, ਨਹੀਂ, ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਮੌਕਾ ਦੇਖਣ ਆਈ ਸਾਡੇ ਕੋਲੋਂ, ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਕੌਣ ਆਇਆ ਸੀਗਾ?
ਕੀ ਕਰਨ ਵਾਸਤੇ?
ਤੁਹਾਡੇ ਕੋਲ ਕੌਣ ਆਇਆ ਸੀਗਾ?
ਤੁਹਾਨੂੰ ਕੌਣ ਕਹਿਣ ਆਇਆ ਸੀ ਤੁਹਾਡੇ?
ਮੇਰੇ ਕੋਲ ਏਸ ਏਸੀਪੀ ਨੇ ਮੈਨੂੰ ਫੋਨ ਕੀਤਾ, ਗੋਰੇ ਮੰਮੀ ਬੋਲਦੇ ਆ? ਮੈਂ ਕਿਹਾ ਹਾਂਜੀ।
ਇਹ ਅਫਸਰਾਂ ਤੇ ਜਾਂਦੇ ਰਹੇ ਨੇ।
ਕਹਿੰਦਾ ਵੀ ਤੁਸੀਂ ਅਹ, ਵੀ ਐਦਾਂ ਕਰਕੇ ਉਹ ਉੱਥੇ ਪੰਜ ਵਜੇ ਥਾਣੇ ਪਹੁੰਚ ਜਾਓ ਹਨਾ। ਇਹਨਾਂ ਨੂੰ ਇਹ ਲਟੇਰੇ ਪਹੁੰਚ ਗਏ ਮੋਤੀ ਨਗਰ ਵਾਲੇ ਹਨਾ। ਕਹਿੰਦੇ ਥਾਣੇ ਚੱਲੋ। ਮੈਂ ਕਿਹਾ ਅਸੀਂ ਤਾਂ ਉੱਥੇ ਜਾਣਾ ਸੀ ਤੇ ਸਾਨੂੰ ਸੱਦਿਆ ਉਹਨਾਂ ਨੇ ਏਸੀਪੀ ਨੇ। ਲੱਭਿਆ ਅਸੀਂ ਆਏ, ਦੂਆ ਸਿੰਘ ਪੁਲਿਸ ਵਾਲੇ ਨਹੀਂ ਲੱਭਿਆ।
ਠੀਕ ਹੈ।
ਹਾਂ।
ਚਲੋ ਠੀਕ ਹੈ ਮਾਤੇ।
ਤੇ ਮੰਗ ਕੀ ਕਰਦੇ ਹੁਣ ਐਡੀ ਵੱਡੀ ਲਾਪਰਵਾਹੀ ਤੇ ਇੱਥੇ ਇੱਕ ਮੁਲਾਜ਼ਮ ਨੇ ਤੁਹਾਡੇ ਵੱਲੋਂ ਆਰੋਪ ਲਾਇਆ ਜਾ ਰਿਹਾ ਮੁਲਾਜ਼ਮ ਤੇ ਕਿ ਗੋਲੀ ਮਾਰੀ ਹੈ।
ਹਾਂ,
ਏਐਸਆਈ ਤੇ ਆਰੋਪ ਲਾਏ ਆ ਕਿ ਗੋਲੀ ਮਾਰੀ ਹੈ ਤੁਹਾਡੇ ਬੇਟੇ ਨੂੰ।
ਆਰੋਪ ਨਹੀਂ ਬੜੇ, ਸੱਚਾਈ ਆ, ਆਰੋਪ ਨਹੀਂ।
ਇੱਧਰ ਦੇਖੋ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗਦੇ ਇਹਨੂੰ, ਇਹ ਪਹਿਲੀ ਗੱਲ ਇਹਨੂੰ ਸਾਡੇ ਹਵਾਲੇ ਕਰਨ।
ਸਾਡੇ ਵਰਗਿਆਂ ਨੂੰ ਕੁਛ ਨਹੀਂ ਕੀਤਾ ਹੁੰਦਾ, ਇੱਥੇ ਡੰਡੇ ਵੀ ਮਾਰ ਕੇ ਤੇ ਹਵਾਲਾਤ ਚ ਬਿਠਾਉਂਦੇ, ਕੋਈ ਇਨਸਾਫ ਨਹੀਂ ਮਿਲਦਾ। ਤੇ ਉਹਨੂੰ ਦੇਖੋ ਕਿਵੇਂ ਬੈਠਾ, ਤੇ ਖਾਕੀ ਵਰਦੀ ਵਾਲਾ ਕਰਕੇ ਤਾਂ ਇਹਨਾਂ ਨੂੰ ਬਿਠਾਇਆ ਉੱਥੇ।
ਹੂੰ ਹੂੰ
ਇਹਨਾਂ ਸ਼ਰਮ ਨਹੀਂ ਸਾਲੇ ਨੂੰ ਆਉਂਦੀ।
ਭਾਜੀ, ਇਹਨਾਂ ਨੇ ਹਵਾਲਾਤ ਚ ਦੇਣ ਦੀ ਬਜਾਏ ਏਸੀ 'ਚ ਕਿਉਂ ਬਿਠਾਇਆ ਹੈ? ਪਹਿਲੀ ਤਾਂ ਇਹ ਗੱਲ ਇਹਨਾਂ ਨੂੰ ਪੁੱਛੀ ਜਾਏ।
ਹੂੰ
ਇੱਕ ਮਾਂ ਦਾ ਪੁੱਤ ਚਲੇ ਗਿਆ, ਮਤਲਬ ਕਿ ਇਹਨਾਂ ਨੂੰ ਕੋਈ ਦਰਦ ਨਹੀਂ ਹੈਗਾ। ਐਡਾ ਛੇ ਫੁੱਟ ਦਾ ਮੁੰਡਾ, ਇੱਕ ਮਹੀਨੇ ਤੋਂ ਸਵਾ ਮਹੀਨੇ ਤੋਂ ਉੱਤੇ ਹੋ ਚੱਲਿਆ, ਛੇ ਫੁੱਟ ਦਾ ਬੰਦਾ, ਇਹਨਾਂ ਨੇ ਦੋ ਮਿੰਟ ਹਨੇਰੇ ਵਾਂਗੂ ਉਡਾ ਦਿੱਤਾ। ਵੀ ਐਡਾ ਉਹਨੇ ਕੀ ਤੁਹਾਡਾ ਗੁਨਾਹ ਕਰ ਦਿੱਤਾ ਸੀਗਾ ਵੀ ਜਿਹੜਾ ਤੁਸੀਂ ਮੁੰਡਾ ਹੀ ਗਾਇਬ ਕਰ ਦਿੱਤਾ, ਉਹਨੂੰ ਗੋਲੀ ਮਾਰੀ, ਕੀ ਕੀਤਾ? ਸਾਨੂੰ ਪੂਰੀ ਹਜੇ ਤਰ੍ਹਾਂ ਇਤਲਾਹ ਨਹੀਂ ਨਾ ਦੇ ਰਹੇ, ਸਾਨੂੰ ਕਿਸੇ ਰਾਹ ਨਹੀਂ ਪਾ ਰਹੇ।
ਗੋਲੀ ਇਹਨੇ ਮਾਰੀ ਆ, ਦੋ ਗੋਲੀਆਂ ਇਹਨੇ ਪਿਸਤੌਲ ਚੋਂ ਕੱਢ ਕੇ ਨਾ ਇੱਕ ਗੋਲੀ ਰੱਖ ਦਿੱਤੀ।
ਸਵਾ ਮਹੀਨਾ ਹੋ ਗਿਆ।
ਉਹੀ ਗਏ ਆ, ਕਹਿੰਦੇ ਵੀ ਅਚਾਨਕ ਚੱਲ ਗਈ, ਇਹ ਪੁਲਿਸ ਵਾਲੇ ਕਹਿੰਦੇ ਆ।
ਆਂਟੀ ਜੀ, ਅ, ਜਿਹੜਾ ਤੁਹਾਡਾ ਲੜਕਾ ਵਾ, ਕੀ ਨਾਮ ਆ ਉਹਦਾ?
ਗੁਰਜਿੰਦਰ ਸਿੰਘ।
ਗੁਰਜਿੰਦਰ।
ਹਾਂ
ਗੁਰਜਿੰਦਰ ਅ, ਕਦੋਂ ਆਇਆ ਸੀ ਘਰੇ ਤੇ ਕ- ਕਿੱਥੇ ਗਿਆ ਸੀ? ਤੁਹਾਨੂੰ ਕੀ ਕਹਿ ਕੇ ਗਿਆ ਸੀਗਾ?
ਬੇਟੇ, ਮੈਨੂੰ ਉਹਨੇ ਕੁਝ ਨਹੀਂ ਕਿਹਾ, ਮੈਂ ਸਤਸੰਗ ਕਰਵਾਈ ਸੀਗੀ ਨੇ, ਇਹ ਘਰੋਂ ਲੈ ਕੇ ਗਏ ਨੇ ਹਰਾਮੀ ਇਹ। ਹਾਂ, ਉਹ ਭਾਈ ਦਰਵਾਜ਼ਾ ਖੋਲੋ। ਇਹ ਮੈਂ ਕੁੰਡਾ ਲਾ ਕੇ ਅੰਦਰ ਬਹਿ ਗਈ, ਦੇਖੋ ਤੁਸੀਂ। ਹੈਂ? ਉਹ ਖੋਲੋ ਭਾਈ।
ਪਿੱਛੇ ਕਰ ਯਾਰ,
ਹਾਂ, ਹੁਣ
ਇਹ ਬੜਾ ਸੋਹਣਾ ਫੱਬ ਕੇ ਬਿਠਾਇਆ ਹੋਇਆ ਕੁਰਸੀ ਤੇ, ਲਓ ਦੱਸੋ।
ਪਿੱਛੇ ਕਰੋ ਭਾਜੀ ਇਹਨੂੰ।
ਇਹਨੂੰ ਬਾਹਰ ਕੱਢੋ ਹਰਾਮ ਦੇ ਨੂੰ, ਇਹਨੂੰ ਏਸੀ ਅੱਗੇ ਨਾ ਬਿਠਾਓ।
ਸਰ ਦੱਸ ਦੋਗੇ?
ਸਰ, ਮਾੜਾ ਬਰੀਫ ਕਰ ਦਿਓ।
ਵੈਰੀਫਾਈ ਕਰ ਰਿਹਾ
ਬਲੀਵ ਤਾਂ ਕਰ ਦੋਗੇ ਸਰ?
ਹਾਂਜੀ ਸਰ, ਹੈ ਕੀ ਪੂਰਾ ਮਾਮਲਾ?
ਵੈਰੀਫਾਈ।
ਸਰ, ਕਹਿੰਦੇ
ਵੈਰੀਫਾਈ ਸਰ,
ਮਾਮਲਾ ਮਾਮਲਾ ਦੱਸ ਤਾਂ ਦੋਗੇ?
ਕੋਈ ਫਾਇਰਿੰਗ ਹੋਈ ਸੀਗੀ।
ਥੋੜਾ ਦੱਸ ਤਾਂ ਦੋਗੇ ਸਰ?
ਸਰ ਕੇਸ ਕਾਹਦਾ ਹੈਗਾ? ਵੈਰੀਫਾਈ ਕਾਹਦਾ ਕਰਨਾ ਵਾ ਸਰ? ਵੈਰੀਫਾਈ ਕੱਲ ਸਰ, ਕਿਸ ਕੇਸ 'ਚ ਵੈਰੀਫਾਈ ਕਰਨਾ ਹੈ?
ਸਰ ਦੱਸ ਦੱਸ ਤਾਂ ਦੋ ਸਰ।
ਬੰਦਾ ਮਿਸ ਹੋਇਆ ਸੀ, ਆਪਾਂ ਉਸ ਚੀਜ਼ ਨੂੰ ਵੈਰੀਫਾਈ
ਕੀ ਬੰਦੇ ਦਾ ਕੀ ਨਾਮ ਸੀਗਾ?
ਸਰ ਦੱਸ ਤਾਂ ਦੋਗੇ ਸਰ, ਥੋੜਾ ਦੱਸ ਤਾਂ ਦੋਗੇ?
ਲਿਆਓ ਯਾਰ।
ਥੋੜਾ ਦੱਸ ਸਰ, ਦੱਸ ਤਾਂ ਦੋਗੇ?
ਸਰ, ਬੰਦੇ ਦਾ ਨਾਮ ਕੀ ਹੈ?
ਬਲੀਵ ਤਾਂ ਕਰ ਦੋਗੇ ਥੋੜਾ ਜਿਹਾ?
ਸਰ, ਪਤਾ ਚੱਲਿਆ ਕਹਿੰਦੇ ਕੋਈ ਪੁਲਿਸ ਮੁਲਾਜ਼ਮ ਦਾ ਇਹ 'ਚ ਸੀਨ ਹੈਗਾ।
ਜੀ ਸਰ।
ਸਰ, ਮਾੜਾ।
ਗੱਲ ਕਰ ਲਈ, ਕਰ ਲਈ, ਗੱਲ ਕਰ।
ਹਾਲਾਂਕਿ ਪੁਲਿਸ ਦੇ ਵੱਲੋਂ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਚੰਗੀ ਤਰ੍ਹਾਂ, ਪਰ ਅ, ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਪਰਿਵਾਰ ਦੇ ਵੱਲੋਂ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਅ, ਗੋਰੇ ਨਾਂ ਦੇ ਵਿਅਕਤੀ ਦਾ ਅ, ਕਤਲ ਕੀਤਾ ਗਿਆ ਹੈ ਤਿੰਨ ਜਣਿਆਂ ਦੇ ਵੱਲੋਂ ਤੇ ਉਸ ਤੋਂ ਬਾਅਦ ਉਸ ਨੂੰ ਮੋਰਿੰਡਾ ਦੀ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਬੜੀ ਬਰੀਕੀ ਦੇ ਨਾਲ ਕਰ ਰਹੀ ਹੈ ਤੇ ਅ, ਜਿਹੜਾ ਥਾਣਾ ਅ, ਅ, ਜਿਹੜਾ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਬੂਆ ਸਿੰਘ, ਉਸ ਨੂੰ ਥਾਣੇ ਦੇ ਅੰਦਰ ਜਿਹੜਾ ਕੀ ਹੈ ਬਿਠਾਇਆ ਹੋਇਆ ਪੁਲਿਸ ਨੇ ਤੇ ਦੋ ਆਰੋਪੀਆਂ ਦੀ ਭਾਲ ਜਿਹੜੀ ਕੀ ਹੈ ਜਾਰੀ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਇਹ ਕਤਲ ਦੀ ਗੁੱਥੀ ਕਿੱਦਾਂ ਸੁਲਝ ਰਹੀ ਹੈ। ਜੁੜੇ ਰਹੋ Ludhiana Live ਦੇ ਨਾਲ। ਯੋਮ ਬੇ ਰਿਪੋਰਟ, ਧੰਨਵਾਦ।